ਨਾਲ।
ਚਾਰ ਲੱਖ ਪੈਂਤੀ ਹਜ਼ਾਰ ਦੀ।
ਹਾਂਜੀ ਬਾਈ ਜੀ, ਸੋਲਾਂ ਮਾਡਲ।
ਲੈ ਮਿੱਤਰੋ, ਚਾਰ ਲੱਖ ਪੈਂਤੀ ਹਜ਼ਾਰ ਦੀ ਦੋ ਹਜ਼ਾਰ ਸੋਲਾਂ ਮਾਡਲ ਗੱਡੀ।
ਆਪਾਂ ਇਹੋ ਜਿਹਾ ਰੇਟ ਦੇਣਾ ਵੀ ਜਿਹੜੇ ਮਿੱਤਰ ਹੁਣ, ਜਿਵੇਂ ਹੁਣ ਮੂਹਰੇ ਅੱਜ ਸ਼ਾਮ ਹੋ ਰਹੀ ਆ, ਤਾਂ ਅਗਲਾ ਕਹਿੰਦਾ ਕੱਲ ਨੂੰ ਦਿਨ ਚੜ੍ਹਦੇ ਨੂੰ ਜਾ ਕੇ ਗੱਡੀ ਲੈ ਆਈਏ।
ਹਾਂ ਹਾਂ ਲੈ ਮਿੱਤਰੋ, ਠੀਕ ਹੈ ਬਈ।
ਇਹ ਗੱਡੀ ਆ ਬਾਈ ਜੀ ਸਤਾਰਾਂ ਮਾਡਲ, ਪਹਿਲੇ ਨਾਂ ਤੇ ਆ, ਬੰਪਰ ਛੱਡ ਕੇ ਸਾਰੀ ਓਰੀਜਨਲ ਆ।
ਓਰੀਜਨਲ ਕਿੰਨੀ ਆ ਇਹ?
ਇਹ ਬਾਈ ਜੀ ਗੱਡੀ ਆ ਪੈਨ ਕਾਰਡ ਆਧਾਰ ਕਾਰਡ ਵਾਲੀ।
ਪੈਨ ਕਾਰਡ ਇਹ ਕਿਵੇਂ ਬਈ?
ਇਹ ਬਾਈ ਕੱਲਾ ਬੱਸ ਤੇ ਆਓ, ਗੱਡੀ ਤੇ ਆਓ, ਬਸ ਪੈਨ ਕਾਰਡ ਆਧਾਰ ਲੈ ਕੇ ਆਓ ਤੇ ਗੱਡੀ ਲੈ ਕੇ ਜਾਓ,
ਹਾਂ ਮਿੱਤਰੋ, ਇਨੋਵਾ ਚਾਹੀਦੀ ਆ ਵੀ ਦੋ ਲੱਖ ਪੈਂਹਠ ਹਜ਼ਾਰ ਦੀ। ਸਹੀ ਗੱਲ ਆ ਬਈ, ਇੰਨੀ ਘੱਟ ਰੇਟ 'ਚ ਕਿਵੇਂ ਲੈਂਦੀ?
ਦੇ ਦਾਂਗੇ ਬਾਈ ਜੀ। ਇਹ ਬਾਈ ਜੀ ਦੋ ਹਜ਼ਾਰ ਨੌ ਰਜਿਸਟਰਡ ਦਸ ਆ, ਚੰਗੀ ਗੱਡੀ ਆ, ਲਾਈਨ ਲੱਗੇ ਆ, ਟਾਇਰ ਵੀ ਗੱਡੀ ਦੇ ਵਧੀਆ, ਸੋਫਾ ਸੀਟ ਵਾਲੀ ਕਾਰ ਆ, ਵਧੀਆ ਸੀਟ ਕਵਰ ਆ।
ਠੀਕ ਹੈ, ਓਕੇ ਓਕੇ। ਮਿੱਤਰੋ, ਧਮਾਕੇ ਹਲੇ ਖਤਮ ਨਹੀਂ ਹੋਏ। ਇਨੋਵਾ ਧਮਾਕਾ ਤੁਸੀਂ ਦੇਖ ਲਿਆ, ਹੁਣ ਸਵਿਫਟਾਂ ਦੇ ਧਮਾਕੇ ਪੈਣਗੇ, ਹਨਾ ਗੱਲ ਵੀ ਬਾਈ।
ਹਾਂਜੀ ਬਾਈ ਜੀ,
ਬਾਲੇ ਘੈਂਟ ਰੇਟ ਨੇ, ਵੀਡੀਓ ਲਾਸਟ ਤੱਕ ਦੇਖ ਲਿਓ ਤੇ ਲਾਈਕ ਸ਼ੇਅਰ ਕਰ ਦਿਓ। ਤੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ ਜੀ? ਸਵਾਗਤ ਆ ਤੁਹਾਡੇ ਆਪਣੇ ਪੇਜ ਉੱਤੇ ਸੁਖਤਰਾ ਪ੍ਰੋਡਕਸ਼ਨ ਤੇ। ਬਾਈ ਅੱਜ ਆਪਾਂ ਖੜੇ ਆਂਗੇ ਸੱਤ ਸਾਹਿਬ ਕਾਰ ਬਾਜ਼ਾਰ ਦੱਦਾਹੂਰ ਤੇ ਬਾਈ ਜ਼ਿਲ੍ਹਾ ਲੁਧਿਆਣਾ ਤੇ ਨੇੜੇ ਰਾਏਕੋਟਾ, ਤੇ ਬਾਈ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ, ਚੜ੍ਹਦੀ ਕਲਾ ਬਾਈ, ਤੁਸੀਂ ਦੱਸੋ?
ਸਿਹਤਾਂ ਠੀਕ ਨੇ?
ਐਨ ਚੜ੍ਹਦੀ ਕਲਾ, ਤੁਸੀਂ ਦੱਸੋ ਜੀ।
ਤੇ ਬਾਈ ਪਹਿਲਾਂ ਤਾਂ ਆਪਣਾ ਮਾੜਾ ਜਿਹਾ ਐਡਰੈਸ ਦੱਸ ਦਿਓ ਵੀਰਾਂ ਨੂੰ।
ਐਡਰੈਸ ਆ ਬਾਈ ਜੀ ਆਪਣਾ ਰਾਏਕੋਟ ਤੋਂ ਅੱਠ ਕਿਲੋਮੀਟਰ ਬਰਨਾਲਾ ਰੋਡ ਤੇ ਪਿੰਡ ਦੱਦਾਹੂਰ ਆ ਜੀ।
ਠੀਕ ਹੈ ਬਾਈ,
ਦੱਦਾਹੂਰ ਨਹਿਰ ਦਾ ਪੁਲ ਬਹੁਤ ਮਸ਼ਹੂਰ ਆ, ਪੁਲ ਤੇ ਹੀ ਆਪਣਾ ਕਾਰ ਬਾਜ਼ਾਰ ਆ ਜੀ।
ਠੀਕ ਹੈ,
ਤੇ ਜਿਹੜਾ ਮੇਰਾ ਕੰਟੈਕਟ ਨੰਬਰ ਆ ਜੀ ਅਠਾਨਵੇਂ ਸੱਤ ਸੌ ਇਕਾਹਠ ਉਣਾਨਵੇਂ ਚਾਰ ਸੌ ਛੱਤੀ, ਅਠਾਨਵੇਂ ਪੰਜ ਬਵੰਜਾ ਉਣਾਨਵੇਂ ਚਾਰ ਸੌ ਛੱਤੀ, ਇਕਿਆਸੀ ਨੌ ਸੌ ਸੱਠ ਉਨੱਤੀ ਡਬਲ ਜ਼ੀਰੋ ਚਾਰ।
ਠੀਕ ਹੈ ਵੀਰੇ। ਲੈ ਮਿੱਤਰੋ, ਜਦੋਂ ਆਪਾਂ ਰਾਏਕੋਟ ਤੋਂ ਜਾਂਦੇ ਆ ਬਰਨਾਲੇ ਨੂੰ, ਠੀਕ ਹੈ ਜੀ, ਅੱਠ ਕਿਲੋਮੀਟਰ ਦੀ ਦੂਰੀ ਤੇ ਨਹਿਰ ਦੇ ਪੁਲ ਦੇ ਲਾਗੇ ਬਾਈ ਕਾਰ ਬਾਜ਼ਾਰ ਰੋਡ ਦੇ ਉੱਤੇ ਗੱਡੀਆਂ ਖੜੀਆਂ ਨਹੀਂ ਆ, ਠੀਕ ਹੈ, ਤੁਹਾਨੂੰ ਪਤਾ ਲੱਗ ਜੂ। ਤੇ ਬਾਈ ਜਿੰਨੀਆਂ ਵੀ ਆਪਣੇ ਕੋਲ ਗੱਡੀਆਂ ਨੇ, ਕਾਗਜ਼ ਪੱਤਰਾਂ ਦੇ ਓਕੇ ਨੇ ਸਾਰੀਆਂ?
ਆਪਣੀ ਬਾਈ ਜੀ ਇੰਜਨ ਦੀ, ਗੇਅਰ ਦੀ, ਕਾਗਜ਼ ਪੱਤਰ ਦੀ, ਮੈਨੇਜਰ ਐਕਸੀਡੈਂਟ ਦੀ, ਹਰ ਇੱਕ ਕਾਰ ਦੀ ਫੁੱਲ ਗਾਰੰਟੀ ਹੋਊਗੀ।
ਹੂੰ ਹੂੰ ਜ਼ਿੰਮੇਵਾਰੀ ਆ। ਲੈ ਮਿੱਤਰੋ, ਫੁੱਲ ਗਾਰੰਟੀ ਹੋਊਗੀ, ਠੀਕ ਹੈ। ਜਿਹੀ ਚੀਜ਼ ਆਪਾਂ ਤੁਹਾਨੂੰ ਦਿਖਾਵਾਂਗੇ ਉਹੋ ਜਿਹੀ ਮਿਲੂ। ਸਹੀ ਆ ਗੱਲ ਵੀਰੇ?
ਹਾਂਜੀ ਬਾਈ ਜੀ,
ਠੀਕ ਹੈ। ਤੇ ਗੱਡੀਆਂ ਕਿੰਨੀਆਂ ਨੇ ਅੱਜ ਆਪਣੇ ਕੋਲ?
ਗੱਡੀਆਂ ਅੱਜ ਆਪਾਂ ਤੁਹਾਨੂੰ ਸਤਾਰਾਂ ਅਠਾਰਾਂ ਗੱਡੀਆਂ ਦਾ ਸਟਾਕ ਆ ਦਿਖਾਵਾਂਗੇ ਜੀ।
ਠੀਕ ਹੈ। ਤੇ ਆ ਤਿੱਕੜੀ ਕਿਵੇਂ ਖੜਾ ਰੱਖੀ ਤੁਸੀਂ ਸਕਾਰਪੀਓ ਦੀ?
ਇਹ ਫਿਰ ਤਿੰਨੇ ਸਕਾਰਪੀਓ ਸੀਗੀਆਂ, ਮੈਂ ਕਿਹਾ ਵੱਡੀਆਂ ਗੱਡੀਆਂ ਮੂਹਰੇ ਲਾ ਲਈਆਂ ਦਫ਼ਤਰ ਦੀਆਂ।
ਲੈ ਇੱਥੇ ਕਰ ਲਈ ਸ਼ੁਰੂ ਫਿਰ।
ਹਾਂ, ਇੱਥੋਂ ਸਟਾਰਟ ਕਰ ਲਓ।
ਆ ਜਾ ਮਿੱਤਰਾ, ਪਹਿਲਾਂ ਦਿਖਾ ਸਕਾਰਪੀਓ ਬਾਈ, ਕੀ ਡਿਟੇਲ ਆ ਗੱਡੀ ਦੀ?
ਇਹ ਬਾਈ ਜੀ ਦੋ ਹਜ਼ਾਰ ਤੇਰਾਂ ਮਾਡਲ ਗੱਡੀ ਆ, ਸੈਕੰਡ ਓਨਰ ਕਾਰ ਆ, ਐਨਓਸੀ ਪੰਜਾਬ ਦੀ ਹਾਜ਼ਰ ਆ ਜੀ।
ਠੀਕ ਹੈ ਬਾਈ। ਹੂੰ
ਐਨਓਸੀ ਕੈਂਸਲ ਕਰਕੇ ਜੇ ਕਿਸੇ ਭਰਾ ਨੇ ਹੋਰ ਡਿਸਟ੍ਰਿਕਟ ਦਾ ਨੰਬਰ ਲਵਾਉਣਾ ਹੋਵੇ, ਇਹਦੀ ਬਰਨਾਲੇ ਦੀ ਐਨਓਸੀ ਦਾ ਨੰਬਰ ਲੱਗ ਜੂਗਾ ਜੀ।
ਠੀਕ ਹੈ, ਓਕੇ।
ਤੇ ਨਵੇਂ ਟਾਇਰ ਆ ਜੀ ਗੱਡੀ ਦੇ ਚਾਰੇ।
ਲੈ ਮਿੱਤਰੋ, ਚਾਰੇ ਨਵੇਂ ਟਾਇਰ ਨੇ, ਦੋ ਹਜ਼ਾਰ ਤੇਰਾਂ ਮਾਡਲ ਸਕਾਰਪੀਓ, ਬਰਨਾਲੇ ਦੀ ਐਨਓਸੀ ਕੱਟੀ ਹੋਈ ਆ। ਜੇ ਕਿਸੇ ਵੀਰ ਨੇ ਬਰਨਾਲੇ ਦਾ ਨੰਬਰ ਲਵਾਉਣਾ ਪੀ ਬੀ ਉੱਨੀ, ਉਹ ਵੀ ਲੱਗ ਜੂ। ਜੇ ਕੈਂਸਲ ਕਰਾ ਕੇ ਤੁਸੀਂ ਐਨਓਸੀ ਆਪਦੇ ਨਾਲ ਏਰੀਆ ਦੀ ਕਟਵਾਉਣੀ, ਉਹ ਵੀ ਲੱਗ ਹੋ ਜੂਗੀ। ਬਾਕੀ ਇੰਟੀਰੀਅਰ ਦੇਖੋ ਤੁਸੀਂ, ਸੋਹਣੇ ਸੀਟ ਕਵਰ ਨੇ, ਇੰਟੀਰੀਅਰ ਸੋਹਣਾ ਗੱਡੀ ਦਾ। ਤੇ ਬਾਈ ਗੱਡੀ ਕਿੰਨੀ ਕੁ ਜੈਨੂਨ ਇਹ ਓਰੀਜਨਲ?
ਗੱਡੀ ਬੰਪਰ ਛੱਡ ਕੇ ਸਾਰੀ ਕਾਰ ਓਰੀਜਨਲ ਆ ਜੀ।
ਲੈ ਮਿੱਤਰੋ, ਬੰਪਰ ਛੱਡ ਕੇ ਸਾਰੀ ਗੱਡੀ ਓਰੀਜਨਲ ਆ ਗਈ, ਸੋਹਣੀ ਹੈਗੀ। ਇਹ ਕਿਹੜੀ ਹੈਗੀ ਸਕਾਰਪੀਓ?
ਸਕਾਰਪੀਓ ਐਸ ਐਲ ਈ ਮਾਡਲ ਆ ਜੀ।
ਠੀਕ ਹੈ ਬਾਈ।
ਤੇ ਇਹ ਕਾਰ ਦਾ ਜਿਹੜਾ ਪ੍ਰਾਈਜ਼ ਰੱਖਿਆ ਬਾਈ ਜੀ ਆਪਾਂ ਚਾਰ ਲੱਖ ਤੀਹ ਹਜ਼ਾਰ ਐਨ ਓ ਸੀ ਨਾਲ।
ਹੂੰ ਠੀਕ ਹੈ ਬਾਈ।
ਜੇ ਕਿਸੇ ਭਰਾ ਨੇ ਨੰਬਰ ਪੰਜਾਬ ਕਰਵਾ ਕੇ ਗੱਡੀ ਲੈਣੀ ਆ ਤਾਂ ਪੈਂਤੀ ਹਜ਼ਾਰ ਵਿੱਚ ਐਡ ਹੋ ਜੂਗਾ ਜੀ।
ਹੂੰ ਠੀਕ ਹੈ। ਲੈ ਮਿੱਤਰੋ, ਚਾਰ ਲੱਖ ਪੈਂਤੀ ਹਜ਼ਾਰ ਦੀ ਐਨਓਸੀ ਨਾਲ, ਨੰਬਰ ਲਵਾਉਣਾ ਉਹ ਵੀ ਲੱਗ ਜੂ ਪੈਂਤੀ ਹਜ਼ਾਰ ਦੇ ਕੇ ਹਨਾ ਹੋਰ।
ਚਾਰ ਤੀਹ ਐਨ ਓ ਸੀ ਨਾਲ, ਪੈਂਤੀ ਐਡ ਹੋ ਜੂ ਨੰਬਰ ਲਾ ਕੇ ਜੀ।
ਹੂੰ ਚਾਰ ਤੀਹ, ਠੀਕ ਹੈ। ਚਾਰ ਸੱਤਰ ਹੋ ਗਿਆ, ਪਝੱਤਰ, ਹਾਂ ਠੀਕ ਹੈ।
ਪਝੱਤਰ
ਇਹਦੇ ਲੋਨ ਕਿੰਨੇ ਦਾ ਹੋ ਜਾਊਗਾ?
ਸਵਾ ਲੱਖ ਰੁਪਈਆ ਲੈ ਕੇ ਆਓ ਜੀ, ਬਾਕੀ ਸਾਰਾ ਲੋਨ ਕਰਾ ਦਾਂਗੇ।
ਲੈ ਮਿੱਤਰੋ, ਸਵਾ ਲੱਖ ਰੁਪਏ ਲੈ ਆਓ, ਸਕਾਰਪੀਓ ਲੈ ਜਾਓ ਦੋ ਹਜ਼ਾਰ ਤੇਰਾਂ ਮਾਡਲ, ਠੀਕ ਹੈ, ਬਾਕੀ ਹੋ ਜੂ ਲੋਨ। ਤੇ ਇੱਧਰ ਇੱਕ ਹੋਰ ਸਕਾਰਪੀਓ ਆ ਗਈ ਬਾਈ, ਇਹਦੀ ਡਿਟੇਲ।
ਇਹ ਵੀ ਬਾਈ ਜੀ ਤੇਰਾਂ ਮਾਡਲ ਆ, ਇਹਦੀ ਵੀ ਭੈਣ ਆ, ਇਹ ਦਿੱਲੀ ਦੀ ਆ, ਇਹ ਹਰਿਆਣੇ ਦੀ ਆ।
ਹਾਂਜੀ, ਅੱਛਾ ਠੀਕ ਹੈ, ਇਹ ਉਧਰ ਉਧਰ ਵੰਡਦੀ ਹੈ।
ਇਹ ਹਾਂ, ਇਹ ਗੱਡੀ ਬਾਈ ਜੀ ਜੋੜਾ ਟਾਇਰਾਂ ਦਾ ਨਵਾਂ ਤੇ ਜੋੜਾ ਇਹਦਾ ਹੈਗਾ ਅੱਸੀ ਪੈਸੇ।
ਅੱਛਾ ਹਾਂਜੀ, ਠੀਕ ਹੈ ਬਾਈ,
ਪਹਿਲੇ ਨਾਂ ਦੀ ਗੱਡੀ ਆ, ਚਾਬੀਆਂ ਦੋਨੇ ਨਾਲ ਆ ਜੀ।
ਓਕੇ, ਡਿਟੇਲ ਸੇਮ ਆ।
ਬੰਪਰ ਛੱਡ ਕੇ ਇਹ ਵੀ ਕਾਰ ਸਾਰੀ ਓਰੀਜਨਲ ਆ। ਹਾਂਜੀ, ਦੋ ਹਜ਼ਾਰ ਤੇਰਾਂ ਦੇ ਦਸਵੇਂ ਮਹੀਨੇ ਦੀ ਇਕੱਤੀ ਤਰੀਕ ਦੀ ਗੱਡੀ ਨਿਕਲੀ ਆ ਜੀ।
ਲੈ ਮਿੱਤਰੋ, ਲੈ ਮਿੱਤਰੋ, ਇਕੱਤੀ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਤੇਰਾਂ।
ਤੇ ਐਂਡਰੋਇਡ ਸਿਸਟਮ, ਵਧੀਆ ਸੀਟ ਕਵਰ, ਚੰਗੀ ਗੱਡੀ ਤੇ ਰੇਟ ਚਾਰ ਲੱਖ ਤੀਹ ਹਜ਼ਾਰ ਐਨ ਓ ਸੀ ਨਾਲ।
ਹੂੰ ਹੂੰ ਹਾਂ
ਜੇ ਤੁਸੀਂ ਪੰਜਾਬ ਨੰਬਰ ਕਰਾ ਕੇ ਗੱਡੀ ਲੈਣੀ ਚਾਹੁੰਦੇ ਹੋ ਤਾਂ ਪੈਂਤੀ ਹਜ਼ਾਰ ਰੁਪਇਆ ਵਿੱਚ ਐਡ ਹੋ ਜਾਊਗਾ ਜੀ ਇਹਦਾ ਵੀ।
ਠੀਕ ਹੈ। ਲੈ ਮਿੱਤਰੋ, ਸੇਮ ਪ੍ਰਾਈਜ਼ ਆ, ਚੱਕ ਲਓ ਮੇਰਾ ਭਰਾ, ਲੱਖ ਰੁਪਇਆ ਦੇ ਜਿਓ, ਮਿਲ ਜੂ ਗੱਡੀ, ਲੱਖ ਰੁਪਏ ਲੈ ਆਇਓ ਫੇਰ ਲੈ ਜਿਓ, ਠੀਕ ਹੈ।
ਅੱਧੇ ਦਾਂਗੇ ਜੀ।
ਤੇ ਅੱਗੇ ਇੱਧਰ ਆ ਗਈ ਹੋਰ ਇੱਕ ਸਕਾਰਪੀਓ,
ਇਹ ਜੀ ਦੋ ਹਜ਼ਾਰ ਚੌਦਾਂ ਮਾਡਲ ਗੱਡੀ ਆ, ਪਹਿਲੇ ਨਾਂ ਦੀ ਕਾਰ ਆ, ਟੌਪ ਵਾਲਾ ਮਾਡਲ ਆ, V L X ਆ, ਕੰਪਨੀ ਅਲਾਏ ਵੀਲ ਤੇ ਏਅਰ ਬੈਗਾਂ ਦੇ ਵਿੱਚ ਗੱਡੀ ਆ।
ਠੀਕ ਹੈ। ਹੂੰ ਹੂੰ ਹਾਂ ਠੀਕ ਹੈ ਬਾਈ,
ਤੇ ਗੱਡੀ ਦੀ ਡਿਮਾਂਡ ਰੱਖੀ ਆਪਾਂ ਚਾਰ ਲੱਖ ਸੱਤਰ ਹਜ਼ਾਰ ਐਨ ਓ ਸੀ ਨਾਲ।
ਓਕੇ।
ਜੇ ਕਿਸੇ ਬਾਈ ਨੇ ਨੰਬਰ ਲਾ ਕੇ ਲੈਣਾ ਤੇ ਫਿਰ ਪੈਂਤੀ ਹਜ਼ਾਰ ਰੁਪਏ ਇਹਦੇ ਚ ਐਡ ਹੋ ਜਾਊਗਾ ਜੀ।
ਹੂੰ ਠੀਕ ਹੈ। ਲੈ ਮਿੱਤਰੋ, ਚਾਰ ਲੱਖ ਸੱਤਰ ਹਜ਼ਾਰ ਦੀ ਗੱਡੀ ਮਿਲ ਜੂਗੀ, ਚੌਦਾਂ ਮਾਡਲ ਆ। ਇੰਟੀਰੀਅਰ ਦੇਖੋ ਤੁਸੀਂ, ਰੂਹ ਖੁਸ਼ ਹੁੰਦੀ ਆ, ਇੰਨੀ ਸੋਹਣੀ ਗੱਡੀ ਆ। ਤੇ ਬਾਈ ਇਹ ਫਸਟ ਓਨਰ ਆ ਨਾ ਵੀ?
ਫਸਟ ਓਨਰ ਗੱਡੀ ਹੈ ਜੀ।
ਠੀਕ ਆ, ਉਹ ਜਿਹੜੇ ਹੈਗੇ ਸੀ ਪਹਿਲਾਂ।
ਦਿੱਲੀ ਨੰਬਰ ਵੀ ਫਸਟ ਆ ਤੇ ਹਰਿਆਣਾ ਨੰਬਰ ਅੱਗੇ ਸੈਕੰਡ ਆ ਜੀ, ਜਿਹੜੀ ਤੇਰਾਂ ਮਾਡਲ ਆ,
ਠੀਕ ਹੈ। ਲੈ ਮਿੱਤਰੋ, ਗੱਲਬਾਤ ਕਰ ਲਿਓ, ਫਸਟ ਓਨਰ ਦੀ ਕਾਰ ਆ, ਚਾਰ ਲੱਖ ਸੱਤਰ ਹਜ਼ਾਰ ਐਨਓਸੀ ਨਾਲ, ਠੀਕ ਹੈ।
ਐਨ ਓ ਸੀ ਨਾਲ
ਤੇ ਬਾਕੀ ਗੱਲਬਾਤ ਕਰ ਲਿਓ, ਲੋਨ ਫੈਸਿਲਿਟੀ ਹੈਗੀ ਆ, ਚੱਕ ਲਓ ਮੇਰਾ ਭਰਾ। ਮਿੱਤਰੋ, ਇਨੋਵਾ ਚਾਹੀਦੀ ਆ ਵੀ ਦੋ ਲੱਖ ਪੈਂਹਠ ਹਜ਼ਾਰ ਦੀ, ਸਹੀ ਗੱਲ ਆ ਬਾਈ?
ਦੇ ਦਾਂਗੇ ਬਾਈ ਜੀ।
ਇੰਨੀ ਘੱਟ ਰੇਟ 'ਚ ਕਿਵੇਂ ਲੈਂਦੀ?
ਇਹ ਬਾਈ ਜੀ ਦੋ ਹਜ਼ਾਰ ਨੌ ਰਜਿਸਟਰਡ ਦਸ ਆ, ਚੰਗੀ ਗੱਡੀ ਆ, ਲਾਈਨ ਲੱਗੇ ਆ, ਟਾਇਰ ਵੀ ਗੱਡੀ ਦੇ ਵਧੀਆ, ਸੋਫਾ ਸੀਟ ਵਾਲੀ ਕਾਰ ਆ, ਵਧੀਆ ਸੀਟ ਕਵਰ ਆ, ਐਂਡਰੋਇਡ ਸਿਸਟਮ ਕਾਰ ਦੇ ਵਿੱਚ ਲੱਗਿਆ ਹੋਇਆ, ਓਰੀਜਨਲ ਮਾਨਸਾ ਦਾ ਨੰਬਰ ਆ ਜੀ।
ਠੀਕ ਹੈ, ਓਕੇ ਓਕੇ, ਹਾਂ ਲੈ ਪੰਜਾਬ ਨੰਬਰ ਵੀ ਹੈ, ਠੀਕ ਹੈ।
ਤੇ ਗੱਡੀ ਦੇ ਦਾਂਗੇ ਬਾਈ ਜੀ ਆਪਾਂ ਦੋ ਲੱਖ ਪੈਂਹਠ ਹਜ਼ਾਰ ਦੀ।
ਲੈ ਮਿੱਤਰੋ, ਦੋ ਲੱਖ ਪੈਂਹਠ ਹਜ਼ਾਰ ਦੇ ਵਿੱਚ ਇਨੋਵਾ ਲੈ ਜਾਓ ਬਾਈ ਜੀ।
ਕਿਸੇ ਭਰਾ ਨੇ ਟੈਕਸੀ ਦਾ ਕੰਮ ਸ਼ੁਰੂ ਕਰਨਾ ਹੋਵੇ ਘੱਟ ਪੈਸਿਆਂ ਦੇ ਵਿੱਚ।
ਇੰਟੀਰੀਅਰ ਵੀ ਲੱਗਾ, ਐਲਈਡੀ ਲੱਗੀ ਹੋਈ ਹੈ, ਇੰਟੀਰੀਅਰ ਬਹੁਤ ਸੋਹਣਾ ਬਾਈ ਜੀ, ਠੀਕ ਹੈ।
ਹਾਂਜੀ ਬਾਈ ਜੀ,
ਸੋਫਾ ਸੀਟਾਂ ਵਾਲਾ ਇਹ ਸੀਟਾਂ ਨੇਗੀਆਂ, ਸੋਹਣੀ ਗੱਡੀ ਹੈਗੀ, ਟਾਇਰ ਵਧੀਆ ਨੇ, ਲਾਈਵ ਵੀ ਲੱਗੇ ਹੋਏ ਨੇਗੇ। ਤੇ ਬਾਈ ਜੀ ਦੋ ਲੱਖ ਪੈਂਹਠ ਹਜ਼ਾਰ ਦੀ ਹੈ, ਇੱਕ ਆਫਰ ਦੇ ਦਿਓ ਫਿਰ ਹੁਣ।
ਹਾਂਜੀ ਬਾਈ ਜੀ, ਤੇਲ ਦੀ ਟੈਂਕੀ ਫੁੱਲ ਕਰਾ ਦਾਂਗੇ
ਤੇਲ ਦੀ ਟੈਂਕੀ ਫੁੱਲ ਲੈ ਜਿਓ। ਕਿੰਨੀ ਹੈ, ਕਿੰਨੇ ਦਿਨ ਵਾਲੇ ਆਫਰ ਹੈ ਇਹ?
ਦੋ ਦਿਨਾਂ ਲਈ ਜੀ।
ਲੈ ਮਿੱਤਰੋ, ਦੋ ਦਿਨ ਦੀ ਆਫਰ ਆ ਇਹ, ਠੀਕ ਹੈ। ਤੇਲ ਦੀ ਟੈਂਕੀ ਫੁੱਲ ਮਿਲ ਜੂ ਦੋ ਦਿਨਾਂ ਦੇ, ਠੀਕ ਹੈ। ਦੋ ਲੱਖ ਪੈਂਹਠ ਹਜ਼ਾਰ ਦੇ ਵਿੱਚ ਲੈ ਜਾਓ। ਮੋਬਾਈਲ ਨੰਬਰ ਚੱਲ ਰਿਹਾ ਉਹ ਸਕਰੀਨ ਤੇ, ਚੱਕ ਲਿਓ ਮੇਰਾ ਭਰਾ। ਇਨੋਵਾ ਨਹੀਂ ਲੈਣੀ, ਅਰਟਿਗਾ ਲੈਣੀ ਆ, ਆਹ ਖੜੀ ਆ। ਸਹੀ ਗੱਲ ਆ ਬਾਈ, ਇਹਦੀ ਕੀ ਡਿਟੇਲ ਆ ਅੱਗੇ?
ਇਹਦੀ ਡਿਟੇਲ ਆ ਬਾਈ ਜੀ, ਦੋ ਹਜ਼ਾਰ ਪੰਦਰਾਂ, ਕਾਪੀ ਸੋਲਾਂ ਦੀ ਆ, ਬਰਨਾਲੇ ਦਾ ਨੰਬਰ ਆ ਤੇ ਪਹਿਲੇ ਨਾਂ ਦੀ ਗੱਡੀ ਆ।
ਠੀਕ ਹੈ ਬਾਈ, ਪਹਿਲੇ ਨਾਂ ਦੀ ਗੱਡੀ ਆ।
V D I model ਆ, ਡਬਲ ਏਅਰ ਬੈਗ ਵਾਲੀ ਕਾਰ ਆ।
ਹੂੰ
ਚਾਰੇ ਟਾਇਰ ਨੱਬੇ ਪੈਸੇ ਆ, ਅਲਾਏ ਵੀਲ ਗੱਡੀ 'ਚ ਲੱਗੇ ਹੋਏ ਆ ਜੀ।
ਠੀਕ ਹੈ ਬਾਈ।
ਘੈਂਟ ਗੱਡੀ ਆ, ਘੈਂਟ ਸੀਟ ਕਵਰ ਆ।
ਹੂੰ
ਤੇ ਗੱਡੀ ਬਾਈ ਜੀ ਇਹ ਹੈਗੀ ਆ ਪੀਵੀ ਬਰਨਾਲਾ ਉੱਨੀ ਪਰਮਿਟ ਨੰਬਰ। ਜੇ ਕਿਸੇ, ਹਾਂ ਪਰਮਿਟ ਆ ਜੀ।
ਪਰਮਿਟ ਨੰਬਰ ਆ ਬਾਈ ਇਹ?
ਜੇ ਕਿਸ ਇਹ ਬਰਨਾਲੇ ਦਾ ਨੰਬਰ ਆ ਜੀ, ਪਰਮਿਟ ਵਾਲੀ ਗੱਡੀ ਆ।
ਬਾਈ ਲੱਗ ਨਹੀਂ ਰਿਹਾ ਦੇਖਣ ਨੂੰ ਕਿੱਦਾਂ, ਮਤਲਬ ਕੀ ਸੀ ਨਾ ਇਹ? ਅੱਛਾ, ਪਰਮਿਟ ਵਾਲੀ ਗੱਡੀ ਆ ਇਹ, ਯੈਲੋ ਪਲੇਟ ਵਾਲੀ ਆ।
ਹਾਂਜੀ ਬਾਈ, ਯੈਲੋ ਪਲੇਟ ਵਾਲੀ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਇਹ ਜੇ ਮੰਨ ਕੇ ਚੱਲੋ ਵੀ ਆਪਾਂ ਗੱਡੀ ਪਰਮਿਟ ਸਮੇਤ ਪੇਪਰ ਕੰਪਲੀਟ ਲੈਣੇ ਆ ਤਾਂ ਪੰਜ ਪੱਚੀ ਪ੍ਰਾਈਜ਼ ਆ।
ਅੱਛਾ ਬਾਈ।
ਜੇ ਕਿਸੇ ਭਰਾ ਨੇ ਗੱਡੀ ਨੂੰ ਪ੍ਰਾਈਵੇਟ ਹੀ ਰੱਖਣਾ ਚਾਹੁੰਦਾ ਤਾਂ ਫਿਰ ਇਹਦਾ ਸਾਢੇ ਪੰਜ ਆ, ਕਿਉਂਕਿ ਉਹਨਾਂ ਆਪਾਂ ਟੈਕਸ ਭਰ ਕੇ ਇਹਨੂੰ ਪ੍ਰਾਈਵੇਟ ਵੀ ਕਰਾ ਦਾਂਗੇ ਜੀ।
ਹੂੰ ਠੀਕ ਹੈ। ਕੋਈ ਟੈਕਸ ਟੁਕਸ ਤਾਂ ਨਹੀਂ ਖੜਾ?
ਜਿਹੜਾ ਖੜਾ ਉਹ ਆਪਾਂ ਭਰਨਾ।
ਪੰਜਾਬ ਨੰਬਰ ਵੀ ਹੋ ਜੂ ਦੂਜਾ।
ਹਾਂ, ਜੋ ਪੈਸੇ ਦੱਸਦੇ ਆ ਉਹਦੇ ਵਿੱਚ ਜੇ ਸਾਢੇ ਪੰਜ ਦੀ ਲਓਗੇ ਤਾਂ ਤੁਹਾਨੂੰ ਪ੍ਰਾਈਵੇਟ ਮਿਲੂਗੀ, ਸੋਲਾਂ ਦੀ ਇਕੱਤੀ ਤੱਕ ਵੈਲਿਡਿਟੀ ਮਿਲੂ ਗੱਡੀ ਦੀ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ।
ਜੇ ਤੁਸੀਂ ਪਰਮਿਟ ਸਮੇਤ ਗੱਡੀ ਲੈਣੀ ਚਾਹੁੰਦੇ ਹੋ ਤਾਂ ਤੁਹਾਨੂੰ ਪੇਪਰ ਕੰਪਲੀਟ ਮਿਲਣਗੇ ਕਾਰ ਦੇ ਜੀ, ਇੱਕ ਸਾਲ ਦੀ ਜੀ, ਇੱਕ ਸਾਲ।
ਹੂੰ ਕਿੰਨੇ ਟਾਈਮ ਦੇ? ਇੱਕ ਸਾਲ ਦੇ। ਲੈ ਮਿੱਤਰੋ, ਜੇ ਤੁਸੀਂ ਟੈਕਸੀ ਲਾਈਨ 'ਚ ਚਲਾਉਣੀ ਹੈਗੀ, ਠੀਕ ਹੈ, ਪੇਪਰ ਕੰਪਲੀਟ ਮਿਲ ਜਾਣਗੇ, ਠੀਕ ਹੈ, ਯੈਲੋ ਪਲੇਟ ਲਾ ਕੇ ਮਿਲ ਜੂ ਹਨਾ ਵੀਰੇ।
ਹਾਂਜੀ ਬਾਈ ਜੀ,
ਠੀਕ ਹੈ, ਗੱਲਬਾਤ ਕਰ ਲਿਓ, ਮੋਬਾਈਲ ਨੰਬਰ ਸਕਰੀਨ ਤੇ ਚੱਲ ਰਹੇ ਨੇ। ਧਮਾਕੇ ਹਲੇ ਖਤਮ ਨਹੀਂ ਹੋਏ, ਨੋਵਾ ਧਮਾਕਾ ਤੁਸੀਂ ਦੇਖ ਲਿਆ, ਹੁਣ ਸਵਿਫਟਾਂ ਦੇ ਧਮਾਕੇ ਪੈਣਗੇ ਹਨਾ ਗੱਲ ਵੀ ਬਾਈ।
ਹਾਂਜੀ ਬਾਈ ਜੀ।
ਬਾਲੇ ਘੈਂਟ ਰੇਟ ਨੇ, ਵੀਡੀਓ ਲਾਸਟ ਤੱਕ ਦੇਖ ਲਿਓ ਤੇ ਲਾਈਕ ਸ਼ੇਅਰ ਕਰ ਦਿਓ, ਤੇ ਬਾਈ ਕਿੱਥੋਂ ਵੀਡੀਓ ਦੇਖ ਰਹੇ ਹੋ ਉਹ ਜ਼ਰੂਰ ਮਾੜਾ ਬੈਕ ਸ਼ੇਅਰ ਕਰਿਓ। ਤੇ ਬਾਈ ਕੀ ਡਿਟੇਲ ਆ ਸਵਿਫਟ ਗੱਡੀ ਦੀ?
ਇਹ ਡਿਜ਼ਾਇਰ ਆ ਜੀ ਦੋ ਹਜ਼ਾਰ ਤੇਰਾਂ, ਰਜਿਸਟਰਡ ਚੌਦਾਂ, V D I model ਆ, ਸਿੰਗਲ ਓਨਰ ਆ, ਦੋਨੇ ਚਾਬੀਆਂ ਗੱਡੀ ਦੀਆਂ ਨਾਲ ਆ ਜੀ।
ਹਾਂਜੀ ਵੀਰੇ। ਠੀਕ ਹੈ। ਅੱਛਾ ਬਾਈ,
ਪੰਜਾਬ ਨੰਬਰ ਕਰਾ ਕੇ ਗੱਡੀ ਦਾ ਰੇਟ ਰੱਖਿਆ ਜੀ ਆਪਾਂ ਤਿੰਨ ਲੱਖ ਸੱਤਰ ਹਜ਼ਾਰ ਰੁਪਈਆ।
ਤਿੰਨ ਲੱਖ ਸੱਤਰ ਹਜ਼ਾਰ, ਚੌਦਾਂ ਮਾਡਲ ਆ।
ਹਾਂਜੀ ਬਾਈ ਜੀ, ਚੌਦਾਂ ਜੀ।
ਲੈ ਮਿੱਤਰੋ, ਤਿੰਨ ਲੱਖ ਸੱਤਰ ਹਜ਼ਾਰ ਦੇ ਵਿੱਚ ਪੰਜਾਬ ਨੰਬਰ ਲੱਗ ਕੇ ਗੱਡੀ ਇਹ ਮਿਲ ਜੂ। ਅੰਦਰੋਂ ਦੇਖਣੀ ਆ, ਮੈਂ ਕਿਹਾ ਵੀ ਅੰਦਰੋਂ ਇੰਟੀਰੀਅਰ ਬਹੁਤ ਸੋਹਣਾ ਆ, ਬਾਹਲੀ ਸੋਹਣੀ ਗੱਡੀ ਆ, ਚੈੱਕ ਕਰ ਲਓ ਤੁਸੀਂ, ਸਾਫ ਸੁਥਰੀ ਗੱਡੀ ਆ। ਤਿੰਨ ਲੱਖ ਸੱਤਰ ਹਜ਼ਾਰ ਦੇ ਵਿੱਚ ਵਿੱਚ ਹੀ ਨੰਬਰ ਵੀਰੇ,
ਨੰਬਰ ਲਾ ਕੇ ਜੀ, ਇੱਕ ਰੁਪਈਆ ਲਾਉਣ ਦੀ ਲੋੜ ਨਹੀਂ ਜੀ, ਕਾਪੀ ਵੀ ਅਸੀਂ ਤਿੰਨ ਸੱਤਰ ਦੇ ਵਿੱਚ ਬਣਾ ਕੇ ਦੇਵਾਂਗੇ ਤੁਹਾਡੇ ਨਾਂ ਦੀ।
ਨੰਬਰ। ਲਓ ਜੀ ਮਿੱਤਰੋ, ਠੀਕ ਹੈ, ਕੁਛ ਕਰਨ ਦੀ ਲੋੜ ਨਹੀਂ, ਤੇਲ ਪਵਾਓ ਚਲਾਓ।
ਚਲਾਓ ਜੀ।
ਲੋਨ ਕਿੰਨਾ ਹੋ ਜੂ ਇਹਦੇ ਤੇ?
ਲੋਨ ਇਹ ਤੇ ਮੰਨ ਲਓ ਲੱਖ ਰੁਪਈਆ ਲੈ ਕੇ ਆਓ ਜੀ, ਬਾਕੀ ਲੋਨ ਵੀ ਕਰਾ ਦਾਂਗੇ।
ਲੈ ਮਿੱਤਰੋ, ਲੱਖ ਰੁਪਏ ਲੈ ਆਓ, ਸਵਿਫਟ ਡਿਜ਼ਾਇਰ ਗੱਡੀ ਲੈ ਜਾਓ। ਜੇ ਲੋਨ ਕਰਾਵੋਗੇ ਤਾਂ ਨੰਬਰ ਜ਼ਰੂਰ ਲੱਗੂ, ਠੀਕ ਹੈ, ਨੰਬਰ ਕੰਪਲਸਰੀ ਹੋ ਜਾਂਦਾ ਜੀ, ਪੰਜਾਬ ਨੰਬਰ ਹੋ ਕੇ ਲੋਨ ਹੁੰਦਾ, ਠੀਕ ਹੈ।
ਹਾਂਜੀ ਬਾਈ ਜੀ, ਬਿਲਕੁਲ ਜੀ।
ਅੱਗੇ ਕਿਹੜੀ ਆ ਗਈ ਜੀ ਆ?
ਇਹ ਵੀ ਰੇਟ ਵੀ ਧਮਾਕਾ ਤੇ ਗੱਡੀ ਵੀ ਧਮਾਕਾ।
ਲੈ ਮਿੱਤਰੋ, ਗੱਡੀ ਵੀ ਧਮਾਕਾ
ਮਾਡਲ ਮਾਡਲ ਦੋ ਹਜ਼ਾਰ ਪੰਦਰਾਂ, ਪਹਿਲੇ ਨਾਂ ਦੀ ਗੱਡੀ ਆ, ਬੀਮਾ ਗੱਡੀ ਦਾ ਫੁੱਲ ਆ ਤੇ ਚਾਬੀਆਂ ਵੀ ਦੋਨੇ ਨਾਲ ਆ, ਨਵੇਂ ਸੀਟ ਕਵਰ, ਘੈਂਟ ਗੱਡੀ, ਬੰਪਰ ਛੱਡ ਕੇ ਗੱਡੀ ਵੀ ਸਾਰੀ ਓਰੀਜਨਲ ਆ ਜੀ।
ਹੈ। ਠੀਕ ਹੈ ਬਾਈ, ਚਾਬੇ ਵੀ ਨਾਲ ਨੇ, ਬੀਮਾ ਵੀ ਫੁੱਲ ਆ। ਓਰੀਜਨਲ ਕਿੰਨੀ ਆ ਇਹ? ਠੀਕ ਹੈ। ਲੈ ਮਿੱਤਰੋ, ਸੋਹਣੀ ਗੱਡੀ ਆ। ਬਾਕੀ ਵੀਰੇ ਲਖਵਿੰਦਰ ਨੂੰ ਕਹੂੰਗਾ ਅੰਦਰੋਂ ਦਿਖਾ, ਤੇ ਬਾਈ ਆਹ ਦੱਸਿਓ ਬਈ ਆਹ ਵਾਲੇ ਸੀਟ ਕਵਰ ਕਿਹਨੇ ਕਿਹਨੇ ਦੇਖ ਲਏ, ਤੇ ਬਾਈ ਇਹ ਪਵਾਉਣ ਦਾ ਕੀ ਮਕਸਦ ਰਿਹਾ ਇਹਦੇ ਵਿੱਚ?
ਇਹ ਸੀਟ ਕਵਰ ਇੰਨੇ ਕੁ ਜ਼ਿਆਦਾ ਵਧੀਆ ਤੇ ਕੰਫਰਟੇਬਲ ਆ ਵੀਰੇ ਵੀ ਸਰਦੀਆਂ ਦੇ ਲਈ ਵੀ ਬੈਸਟ ਆ ਤੇ ਗਰਮੀਆਂ ਲਈ।
ਹਾਂਜੀ, ਉਹ ਕਿੱਦਾਂ ਵੀਰੇ?
ਜਿਵੇਂ ਲੈਦਰ ਹੁੰਦਾ, ਇਹ ਗਰਮੀਆਂ ਦੇ ਵਿੱਚ ਮੰਨ ਲਓ ਤਪ ਜਾਂਦਾ, ਗੱਡੀ ਧੁੱਪੇ ਖੜੀ ਆ, ਗਰਮ ਹੋ ਜਾਂਦਾ ਤਾਂ ਬੰਦੇ ਤੋਂ ਨਾਲ ਬੈਠ ਵੀ ਨਹੀਂ ਹੁੰਦਾ।
ਹਾਂਜੀ, ਹੀਟ ਫੜ ਜਾਂਦਾ। ਹਾਂ,
ਜੇ ਕਿਸੇ ਮਾਤੜ ਜਿਹੇ ਤੇ ਲੋਅਰ ਪਾਈ ਹੋਵੇ ਤਾਂ ਉਹ ਵੀ ਔਖਾ ਹੋ ਜਾਂਦਾ।
ਠੀਕ ਹੈ,
ਤੇ ਜੇ ਮੰਨ ਲਓ ਇਹ ਸੀਟ ਕਵਰ ਆ, ਇਹਦੇ 'ਚ ਤੁਸੀਂ ਗਰਮੀ 'ਚ ਵੀ ਸੀਟ ਤੇ ਬਹਿ ਤੁਹਾਨੂੰ ਤਾਂ ਵੀ ਪਤਾ ਨਹੀਂ ਲੱਗਣਾ।
ਹਾਂ ਠੀਕ ਹੈ,
ਸਿਆਲ 'ਚ ਬਹਿ ਜਾਓ, ਸਿਆਲ ਜਿਹੜਾ ਲੈਦਰ ਆ ਉਹ ਠੰਡਾ ਹੋ ਜਾਂਦਾ।
ਠੀਕ ਹੈ। ਲੈ ਫਿਰ ਇਹਦਾ ਹੁਣ ਰੇਟ ਧਮਾਕਾ ਕਰ ਦੋ, ਇਹ ਸੀਟ ਕਵਰ ਪਵਾ ਦੇ ਤੇ।
ਇਹ ਇਹ ਤੁਸੀਂ ਰੇਟ ਦੱਸ ਦਿਓ ਜੀ।
ਬਈ ਯਾਰ ਦੇਖ, ਪੰਦਰਾਂ ਮਾਡਲ ਹੈਗੀ, ਮੇਰੇ ਹਿਸਾਬ ਨਾਲ ਤਾਂ ਆਇਆ ਵੀ ਯਾਰ ਸਾਢੇ ਚਾਰ ਚਾਰ ਲੱਖ ਰੁਪਏ ਮੰਗੀ ਜਾਂਦੇ ਨੇ, ਮੈਂ ਤਾਂ ਹੋਰ ਕੀ ਕਹਿ ਸਕਦਾ।
ਪੰਦਰਾਂ ਮਾਡਲ ਆ ਜੀ, ਪਹਿਲੇ ਨਾਂ ਦੀ ਆ ਤੇ ਚਾਬੀਆਂ ਦੋਨੇ ਆ। ਆਪਾਂ ਆਪਣੇ ਮਿੱਤਰਾਂ ਦਾ ਫੁੱਲ ਮਾਣ ਕਰਾਂਗੇ ਜੀ, ਗੱਡੀ ਦੇ ਦਾਂਗੇ ਬਾਈ ਜੀ ਤੁਹਾਨੂੰ ਇਹ ਕਾਰ ਤਿੰਨ ਲੱਖ ਸੱਤਰ ਹਜ਼ਾਰ ਦੀ ਐਨ ਓ ਸੀ ਦੇ ਨਾਲ, ਤਿੰਨ ਸੱਤਰ ਦੀ ਐਨ ਓ ਸੀ ਨਾਲ ਜੀ।
ਤਿੰਨ ਲੱਖ ਸੱਤਰ ਹਜ਼ਾਰ ਦੀ ਬਈ ਮੜੀ ਕਾਪੀ ਲੈ ਗਿਆ ਯਾਰ ਚੱਕ ਕੇ।
ਮੈਂ ਕਿਹਾ ਜੀ ਆਹ ਆਹ ਕਾਪੀ ਕੋਈ ਆ ਕੈਮਰਾ ਚੱਲੀ ਜਾਂਦਾ।
ਲੈ ਬਈ ਕੈਮਰਾ ਚੱਲਦਾ, ਫੋਟੋ ਖਿੱਚ ਲਓ ਨਾਲ ਨੰਬਰ ਦੀ।
ਹਾਂਜੀ,
ਤਿੰਨ ਲੱਖ ਸੱਤਰ ਹਜ਼ਾਰ ਦੀ ਐਨ ਓ ਸੀ ਨਾਲ ਦੋ ਹਜ਼ਾਰ ਪੰਦਰਾਂ ਮਾਡਲ। ਲੈ ਮਿੱਤਰੋ ਧਮਾਕੇ ਸਟਾਰਟ ਹੋ ਗਏ ਨੇ, ਸਿਰੇ ਤੱਕ ਧਮਾਕੇ ਹੀ ਚੱਲਣਗੇ।
ਪੰਦਰਾਂ ਮਾਡਲ ਜੀ।
ਮਿੱਤਰੋ ਅੱਗੇ ਆ ਗਈ ਹੋਂਡਾ ਅਮੇਜ਼, ਇਹ ਕੀ ਗੱਲਬਾਤ ਆ ਜੀ ਦੀ ਗੱਡੀ?
ਇਹ ਬਾਈ ਜੀ ਗੱਡੀ ਆ ਪੈਨ ਕਾਰਡ ਆਧਾਰ ਕਾਰਡ ਵਾਲੀ।
ਪੈਨ ਕਾਰਡ ਇਹ ਕਿਵੇਂ ਬਈ?
ਇਹ ਬਾਈ ਕੱਲਾ ਬੱਸ ਤੇ ਆਓ, ਗੱਡੀ ਤੇ ਆਓ, ਬਸ ਪੈਨ ਕਾਰਡ ਆਧਾਰ ਲੈ ਕੇ ਆਓ ਤੇ ਗੱਡੀ ਲੈ ਕੇ ਜਾਓ।
ਹਾਂ ਪੱਕੀ ਗੱਲ ਆ ਬਈ।
ਹਾਂਜੀ ਬਾਈ ਜੀ,
ਲੈ ਮਿੱਤਰੋ ਸੌ ਪਰਸੈਂਟ ਲੋਨ ਹੋ ਜੂ।
ਸੌ ਪਰਸੈਂਟ ਲੋਨ ਹੋ ਜਾਊਗਾ ਜੀ ਇਹ ਤੇ।
ਲੈ ਮਿੱਤਰੋ ਸੌ ਪਰਸੈਂਟ ਲੋਨ ਵਾਲੀ ਹੋਂਡਾ ਅਮੇਜ਼ ਖੜੀ ਆ ਇਸ ਟਾਈਮ, ਡੀਜ਼ਲ ਦੀ ਆ ਬਈ।
ਡੀਜ਼ਲ ਵੇਰੀਐਂਟ ਆ, ਮਾਡਲ ਦੋ ਹਜ਼ਾਰ ਸੋਲਾਂ ਤੇ ਗੱਡੀ ਦੀ ਕੀਮਤ ਆ ਤਿੰਨ ਅੱਸੀ ਤੇ ਤਿੰਨ ਅੱਸੀ ਦਾ ਹੀ ਗੱਡੀ ਤੇ ਲੋਨ ਹੋ ਜਾਊਗਾ ਜੀ।
ਕਿੰਨਾ ਮਾਡਲ ਆ? ਹਾਂ ਲੈ ਮਿੱਤਰੋ ਤਿੰਨ ਲੱਖ ਅੱਸੀ ਹਜ਼ਾਰ ਦੀ ਕੀਮਤ ਆ ਗੱਡੀ ਦੀ, ਤਿੰਨ ਲੱਖ ਅੱਸੀ ਹਜ਼ਾਰ ਦਾ ਹੀ ਲੋਨ ਹੋ ਜੂ। ਅੰਦਰੋਂ ਗੱਡੀ ਦਾ ਤੁਸੀਂ ਇੰਟੀਰੀਅਰ ਚੈੱਕ ਕਰੋ, ਸੀਟਾਂ ਸੂਟਾਂ ਵਧੀਆ ਨੇਗੀਆਂ, ਇੰਟੀਰੀਅਰ ਵਧੀਆ। ਤੇ ਬਈ ਪੈਨ ਕਾਰਡ ਆਧਾਰ ਕਾਰਡ ਲਿਆਓ, ਆਹ ਗੱਡੀ ਤੇ ਹੋ ਜੂ ਲੋਨ ਤਿੰਨ ਲੱਖ ਅੱਸੀ ਹਜ਼ਾਰ ਦਾ।
ਹਾਂਜੀ, ਵਿੱਚ ਪੰਜਾਬ ਨੰਬਰ ਲਾ ਕੇ ਜੀ।
ਵਿੱਚ ਹੀ ਪੰਜਾਬ ਨੰਬਰ। ਠੀਕ ਹੈ। ਲੈ ਮਿੱਤਰੋ ਗੱਡੀ ਲੈ ਜਾਓ, ਬੱਸ ਦਾ ਕਿਰਾਇਆ ਜੇਬ 'ਚ ਪਾ ਕੇ ਆ ਜਾਓ, ਗੱਡੀ ਲੈ ਜਾਓ, ਮੋੜਦੇ ਨਹੀਂ ਇਹ ਖਾਲੀ। ਸਿਬਲ ਸਕੋਰ ਕਿਵੇਂ ਹੋਣਾ ਚਾਹੀਦਾ?
ਸਿਬਲ ਸਕੋਰ ਸੱਤ ਸੌ ਪਲੱਸ ਹੋਵੇ ਜੀ ਤੇ
ਠੀਕ ਹੈ। ਲੈ ਮਿੱਤਰੋ ਸੱਤ ਸੌ ਪਲੱਸ ਸਿਬਲ ਸਕੋਰ ਹੋਣਾ ਚਾਹੀਦਾ, ਫਿਰ ਇਹ ਗੱਡੀ ਮਿਲ ਜੂ। ਚੱਕ ਲਓ ਮੇਰਾ ਭਰਾ, ਮੋਬਾਈਲ ਨੰਬਰ ਚੱਲ ਰਿਹਾ ਸਕਰੀਨ ਤੇ। ਅੱਗੇ ਕਹਿੰਦੇ ਆਹ ਦੇਖੋ ਵੀਲ ਕੱਪ ਬਹੁਤ ਸੋਹਣਾ ਲਾ ਦੇਣਾ ਬਾਈ ਇਹਦੇ,
ਜੀ ਕਰਦਾ ਲਾ ਲਈਏ, ਮਰੂਤੀ ਦੇ ਲਾ ਦਿੰਦੇ ਆ ਨਾ।
ਲਾ ਲਓ ਯਾਰ, ਮੈਂ ਕਹਿੰਦਾ ਮਰੂਤੀ ਨੂੰ ਪਾਓ ਅੱਜ ਵਾਲੇ ਨੂੰ। ਕੀ ਗੱਲ ਬਾਤ ਆ ਦੀ ਬਾਈ।
ਇਹ ਆ ਬਾਈ ਜੀ ਦੋ ਹਜ਼ਾਰ ਸਤਾਰਾਂ ਮਾਡਲ।
ਸਤਾਰਾਂ ਬਾਈ ਮੈਂ ਇੱਕ ਕਹਿਣਾ, ਹੁਣ ਇਹ ਸਤਾਰਾਂ ਮਾਡਲ ਆ, ਉਹ ਹੈਗੀ ਸੀ ਪੰਦਰਾਂ ਮਾਡਲ ਆ, ਧਮਾਕਾ ਵਧੀਆ ਚਾਹੀਦਾ ਇਹਦੇ ਵੀ।
ਹਾਂਜੀ, ਮੈਂ ਕਿਹਾ ਬਾਈ ਜੀ ਆਪਾਂ ਇਹੋ ਜਿਹਾ ਰੇਟ ਦੇਣਾ ਵੀ ਜਿਹੜੇ ਮਿੱਤਰ ਹੋਣੇ, ਜਿਵੇਂ ਹੁਣ ਮੂਹਰੇ ਅੱਜ ਸ਼ਾਮ ਹੋ ਰਹੀ ਆ ਤਾਂ ਅਗਲਾ ਕਹਿੰਦਾ ਕੱਲ੍ਹ ਨੂੰ ਦਿਨ ਚੜ੍ਹਦੇ ਨੂੰ ਜਾ ਕੇ ਗੱਡੀ ਲੈ ਆਈਏ।
ਹਾਂ ਹਾਂ ਲੈ ਮਿੱਤਰੋ ਠੀਕ ਹੈ ਬਾਈ।
ਇਹ ਗੱਡੀ ਆ ਬਾਈ ਜੀ ਸਤਾਰਾਂ ਮਾਡਲ, ਪਹਿਲੇ ਨਾਂ ਤੇ ਆ, ਬੰਪਰ ਛੱਡ ਕੇ ਸਾਰੀ ਓਰੀਜਨਲ ਆ।
ਓਰੀਜਨਲ ਕਿੰਨੀ ਆ ਇਹ? ਇੰਜਨ ਗੇਅਰ ਕਿਵੇਂ ਗੱਡੀ ਦਾ?
ਇੰਜਨ ਗੇਅਰ ਦੀ ਗਾਰੰਟੀ ਆ ਜੀ, ਛੇ ਮਹੀਨੇ ਦੀ ਆਪਾਂ ਗਾਰੰਟੀ ਦੇਵਾਂਗੇ ਇੰਜਨ ਗੇਅਰ ਦੀ ਜੀ।
ਟਾਈਪ। ਲੈ ਮਿੱਤਰੋ ਛੇ ਮਹੀਨਿਆਂ ਦੀ ਇੰਜਨ ਗੇਅਰ ਦੀ ਗਾਰੰਟੀ ਮਿਲੂਗੀ।
ਫਰੰਟ ਗਲਾਸ ਤੋਂ ਲੈ ਕੇ ਸਾਰੇ ਨਾਲ ਦੇ ਆ ਜੀ।
ਅੱਛਾ, ਨਾਨ ਐਕਸੀਡੈਂਟ ਨਿਕਲੇਗੀ।
ਸਾਰੀ ਗੱਡੀ ਜੈਨੂਨ ਆ, ਸਿੰਗਲ ਏਅਰ ਬੈਗ ਦੇ ਵਿੱਚ ਆ, ਦੋ ਹਜ਼ਾਰ ਸਤਾਰਾਂ ਮਾਡਲ ਗੱਡੀ ਆ, ਪਹਿਲੇ ਨਾਂ ਤੇ, ਚਾਬੀਆਂ ਦੋਨੇ।
ਹੂੰ ਠੀਕ ਹੈ। ਹਾਂ ਹੂੰ
ਗੱਡੀ ਆਪਾਂ ਦੇ ਦਾਂਗੇ ਬਾਈ ਜੀ ਚਾਰ ਲੱਖ ਪੰਜਾਹ ਹਜ਼ਾਰ ਦੀ ਐਨ ਓ ਸੀ ਦੇ ਨਾਲ, ਚਾਰ ਪੰਜਾਹ ਦੀ, ਸਤਾਰਾਂ ਮਾਡਲ ਆ ਜੀ,
ਚਾਰ ਲੱਖ ਪੰਜਾਹ ਹਜ਼ਾਰ ਦੀ। ਉਹ ਬਾਈ ਸਤਾਰਾਂ ਮਾਡਲ ਆ ਇਹ, ਉਹ ਬਾਈ ਚੌਦਾਂ ਚੌਦਾਂ ਮਾਡਲ ਮਿਲਦੇ ਨਾ ਰੇਟ 'ਚ।
ਆਪਾਂ ਦੇ ਰਹੇ ਹਾਂ ਜੀ।
ਲੈ ਮਿੱਤਰੋ ਚੌਦਾਂ ਮਾਡਲ ਦੇ ਰੇਟ ਦੇ ਵਿੱਚ ਸਤਾਰਾਂ ਮਾਡਲ ਗੱਡੀ ਚੱਕ ਲਿਓ ਮੇਰਾ ਭਰਾ, ਇਦੂ ਘੱਟ ਰੇਟ ਨਹੀਂ ਮਿਲਣਾ ਹੈਗਾ ਕਿਤੋਂ। ਜਿੱਥੇ ਤੁਸੀਂ ਮਰਜ਼ੀ ਯਾਰ ਟਰਾਈ ਕਰ ਲਿਓ, ਜੇ ਸਿੱਧੇ ਸ਼ਬਦਾਂ 'ਚ ਕਹਿਣਾ ਹੈਗਾ, ਐਦੂ ਘੱਟ ਸਸਤੀ ਗੱਡੀ ਨਹੀਂ ਮਿਲ ਸਕਦੀ। ਸੋਹਣੀ ਕਾਰ ਆ, ਨਾਲੇ ਜੈਨੂਨ ਆ, ਕਿਤੇ ਇਹ ਤਾਂ ਨਹੀਂ ਹੈ ਉੱਤੇ ਕੋਈ ਪੈਸਾ ਲੱਗਣ ਵਾਲਾ ਹੋਵੇ।
ਹਾਂਜੀ ਬਾਈ ਜੀ, ਇੱਕ ਰੁਪਈਏ ਦਾ ਖਰਚਾ ਵੀ ਨਹੀਂ ਗੱਡੀ ਤੇ ਬਾਈ ਜੀ।
ਅੱਛਾ, ਸਾਰੇ ਕੰਮ ਕੁਮ ਹੋਇਆ ਹੋਇਆ ਗੱਡੀ ਦਾ?
ਹਾਂਜੀ, ਸਾਰਾ ਕੁਝ ਓਕੇ ਆ। ਨਵੀਂ ਗੱਡੀ ਆ, ਕੰਮ ਕਰਾਉਣ ਦੀ ਲੋੜ ਹੀ ਨਹੀਂ ਜੀ।
ਠੀਕ ਹੈ, ਠੀਕ ਹੈ ਬਾਈ।
ਸਤਾਰਾਂ ਮਾਡਲ ਆ, ਸਿੰਗਲ ਓਨਰ ਆ ਜੀ,
ਲੈ ਮਿੱਤਰੋ, ਫਸਟ ਓਨਰ ਆ ਗਈ, ਐਨਓਸੀ ਸਿੱਧੀ ਤੁਹਾਡੇ ਨਾਂ ਤੇ ਹਨਾ ਵੀਰੇ? ਐਨਓਸੀ ਨਾਲ ਰੇਟ ਨਾ ਇਹ।
ਐਨਓਸੀ ਸਿੱਧੀ ਐਨਓਸੀ ਨਾਲ ਜੀ,
ਠੀਕ ਹੈ। ਲੈ ਮਿੱਤਰੋ, ਸਾਢੇ ਚਾਰ ਲੱਖ ਦੇ ਵਿੱਚ ਇਹ ਗੱਡੀ ਲੈ ਜਾਓ, ਦੋ ਹਜ਼ਾਰ ਸਤਾਰਾਂ ਮਾਡਲ ਗੱਡੀ, ਡੀਜ਼ਲ ਦੀ ਹੈ ਨਾ ਬਾਈ?
ਡੀਜ਼ਲ ਬਾਈ ਜੀ।
ਠੀਕ ਹੈ। ਅੱਗੇ ਇੱਧਰ ਆ ਗਈ ਬਾਈ ਸੋਲਾਂ ਮਾਡਲ,
ਇਹ ਵੀ ਧਮਾਕਾ ਹੀ ਆ ਬਾਈ ਜੀ, ਦੋ ਧਮਾਕੇ ਚ।
ਧਮਾਕੇ ਹੀ ਆ ਨਹੀਂ ਉੱਥੋਂ ਤੋਂ ਤੁਰਦੇ ਧਮਾਕੇ ਹੀ ਕਰਦੇ ਆ ਰਹੇ, ਪੰਜਵੀਂ ਗੱਡੀ ਆ ਇਹ।
ਹਾਂਜੀ ਹਾਂਜੀ,
ਠੀਕ ਹੈ, ਕੀ ਡਿਟੇਲ ਆ ਦੀ ਗੱਡੀ ਬਾਕੀ?
ਇਹ ਬਾਈ ਜੀ ਦੋ ਹਜ਼ਾਰ ਸੋਲਾਂ model V D I, single owner, ਦੋਨੇ ਚਾਬੀਆਂ ਤੇ ਚਾਰੇ ਟਾਇਰ ਗੱਡੀ ਦੇ ਨਵੇਂ ਆ, ਫਰੰਟ ਗਲਾਸ ਤੋਂ ਲੈ ਕੇ ਸਾਰੇ ਨਾਲ ਦੇ ਆ ਜੀ।
ਹਾਂ ਹਾਂ ਠੀਕ ਹੈ ਬਾਈ। ਜੈਨੂਅਨ ਕਿੰਨੀ ਕੁ ਇਹ ਗੱਡੀ ਓਰੀਜਨਲ ਤੇ?
ਬੰਪਰ ਛੱਡ ਕੇ ਇਹ ਵੀ ਸਾਰੀ ਜੈਨੂਨ ਆ ਜੀ।
ਲੈ ਮਿੱਤਰ, ਬੰਪਰ ਛੱਡ ਕੇ ਸਾਰੀ ਗੱਡੀ ਇਹ ਵੀ ਓਰੀਜਨਲ ਆ। ਹੋਰ ਕੀ ਗੱਲਬਾਤ ਦੀ?
ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ ਜੀ ਚਾਰ ਲੱਖ ਤੇ ਪੈਂਤੀ ਹਜ਼ਾਰ ਦੀ ਐਨਓਸੀ ਨਾਲ।
ਚਾਰ ਲੱਖ ਪੈਂਤੀ ਹਜ਼ਾਰ ਦੀ।
ਹਾਂਜੀ ਬਾਈ ਜੀ, ਸੋਲਾਂ ਮਾਡਲ।
ਲੈ ਮਿੱਤਰੋ, ਚਾਰ ਲੱਖ ਪੈਂਤੀ ਹਜ਼ਾਰ ਦੀ ਦੋ ਹਜ਼ਾਰ ਸੋਲਾਂ ਮਾਡਲ ਗੱਡੀ। ਠੀਕ ਹੈ, ਘੈਂਟ ਗੱਡੀ ਹੈਗੀ ਤੇ ਬਾਈ ਸੱਤਵੇਂ ਮਹੀਨੇ ਦੀ ਹੈਗੀ ਤੇ ਘੈਂਟ ਆ। ਵੀਲ ਕੱਪ ਇਹਦੇ ਹੀ ਪਏ ਹੋਏ ਨੇਗੇ। ਇਹ ਥੋੜੀ ਵਾਈਟ ਚ ਆ ਗਈ ਤੇ ਆਹ ਹੋ ਗਈ ਥੋੜੀ ਗ੍ਰੇ ਚ।
ਹਾਂ, ਇਹ ਆਪਸ਼ਨਾਂ ਹੋ ਗਈਆਂ, ਕਈ ਭਰਾ ਆਹ ਰੰਗ ਪਸੰਦ ਵੀ ਕਰਦੇ ਆ ਤੇ ਜ਼ਿਆਦਾਤਰ ਵਾਈਟ ਵੀ ਕਰਦੇ ਆ।
ਹੂੰ ਠੀਕ ਹੈ। ਲੈ ਮਤਲਬ ਥੋੜੇ ਪੈਸੇ ਵੱਧ ਲਾ ਦਿਓ, ਆ ਲੈ ਜੇ ਫਿਰ।
ਹਾਂ,
ਠੀਕ ਹੈ, ਜੇ ਬਾਈ ਉੱਚਾ ਮਾਡਲ ਲੈਣੀ ਹੋਈ ਤਾਂ ਨਾਲ ਦੀ ਲੈ ਜਿਓ।
ਪੰਦਰਾਂ ਹਜ਼ਾਰ ਰੁਪਇਆ ਵੱਧ ਦੇ ਜਿਓ, ਆਹ ਲੈ ਜਿਓ, ਘੱਟ ਲਾਉਣੇ ਤਾਂ ਪੰਦਰਾਂ ਆਹ ਲੈ ਜਿਓ ਜੀ,
ਠੀਕ ਹੈ, ਠੀਕ ਹੈ। ਲੈ ਮਿੱਤਰੋ, ਗੱਲਬਾਤ ਕਰ ਲਿਓ, ਸੋਹਣਾ ਰੇਟ ਨੇ ਤੇ ਇਹ ਤੇ ਵੀ ਲੱਖ ਦੇ ਕੇ, ਇਹ ਤੇ ਵੀ ਲੱਖ ਦੇ ਕੇ ਲੋਨ ਹੋ ਜਾਊਗਾ।
ਹੋ ਜੂਗਾ ਜੀ।
ਲੈ ਮਿੱਤਰੋ, ਲੱਖ ਲੱਖ ਰੁਪਏ ਲੈ ਆਇਓ, ਆ ਗੱਡੀਆਂ ਲੈ ਜਾਓ ਮੇਰਾ ਭਰਾ, ਸਵਿਫਟ ਗੱਡੀਆਂ। ਠੀਕ ਹੈ, ਗੱਲਬਾਤ ਤੁਸੀਂ ਕਰ ਲਿਓ। ਤੇ ਬਾਈ ਅੱਗੇ ਆ ਇਹ ਵੀ ਪੈਨ ਕਾਰਡ ਆਧਾਰ ਕਾਰਡ ਵਾਲੀ ਆ।
ਇਹ ਵੀ ਪੈਨ ਕਾਰਡ ਆਧਾਰ ਕਾਰਡ ਵਾਲੀ ਜੀ,
ਲੈ ਮਿੱਤਰੋ, Honda Amaze, PAN card Aadhaar card ਲੈ ਕੇ ਆਇਓ, ਗੱਡੀ ਲੈ ਜਾਓ। ਡਿਟੇਲ ਕੀ ਆ ਵੀਰੇ ਦੀ?
ਦੋ ਹਜ਼ਾਰ ਸੋਲਾਂ ਮਾਡਲ ਆ ਜੀ, ਬਾਰ੍ਹਵੇਂ ਮਹੀਨੇ ਦੀ ਆ, ਦੂਜੇ ਨਾਂ ਦੀ ਗੱਡੀ ਆ ਤੇ ਡੀਜ਼ਲ ਵੇਰੀਐਂਟ ਆ, ਬਾਰ੍ਹਵੇਂ ਦੀ, ਸਤਾਰਾਂ ਮੰਨ ਕੇ ਲਿਓ ਜੀ,
ਹਾਂਜੀ ਵੀਰੇ, ਠੀਕ ਹੈ, ਬਾਰ੍ਹਵੇਂ ਮਹੀਨੇ ਦੀ ਆ। ਲੈ ਮਿੱਤਰੋ, ਸਤਾਰਾਂ ਮੰਨ ਕੇ ਲਿਓ ਮਿੱਤਰੋ, ਡੀਜ਼ਲ ਦੀ ਆ ਬਾਈ।
ਡੀਜ਼ਲ ਬਾਈ ਜੀ।
ਲੈ ਮਿੱਤਰੋ, ਡੀਜ਼ਲ ਦੀ ਆ।
ਤੇ ਅੰਦਰੋਂ ਸੀਟ ਕਵਰ ਦਿਖਾ ਦਿਓ ਜੀ, ਇੰਨੇ ਘੈਂਟ ਆ ਵੀ ਤੁਸੀਂ ਅੱਜ ਵੀ ਤੁਸੀਂ ਅੱਜ ਤੱਕ ਇਹ ਮੰਨ ਲਓ ਹੋਂਡਾ ਵਿੱਚ ਇਦਾਂ ਦੇ ਸੀਟ ਕਵਰ ਨਹੀਂ ਦੇਖੇ ਹੋਣੇ।
ਬਾਕੀ ਬਾਈ ਨਹੀਂ ਦੇਖੇ ਬਾਈ, ਸਹੁੰ ਲੱਗੇ। ਬਾਕੀ ਘੈਂਟ ਵੀਰੇ ਸੀਟ ਕਵਰ ਨੇਗੇ, ਵੱਡੀਆਂ ਵੱਡੀਆਂ ਗੱਡੀਆਂ ਜਾਂਦੇ ਨੇ ਇਹ ਸੀਟ ਕਵਰ, ਲਗਜ਼ਰੀ ਵਾਲੀ ਫੀਲਿੰਗ ਫੁੱਲ ਆਣ ਬਾਈ।
ਫੁੱਲ ਬਾਈ ਜੀ, ਫੁੱਲ ਆ।
ਠੀਕ ਹੈ, ਹੋਂਡਾ ਅਮੇਜ਼ ਦੋ ਹਜ਼ਾਰ ਸੋਲਾਂ ਵੀ ਬਾਰ੍ਹਵੇਂ ਮਹੀਨੇ ਦੀ, ਸਤਾਰਾਂ ਮੰਨ ਕੇ ਆ ਜਿਓ ਤੇ ਪੈਨ ਕਾਰਡ ਆਧਾਰ ਕਾਰਡ ਲਿਆਇਓ। ਤੇ ਰੇਟ ਤਾਂ ਨਹੀਂ ਵੱਧ ਇਹਦਾ ਕਸੇ ਵੀ ਆ?
ਰੇਟ ਸੇਮ ਆ, ਤਿੰਨ ਅੱਸੀ ਦੀ ਆਪਾਂ ਗੱਡੀ ਦੇ ਦਾਂਗੇ ਤੇ ਤਿੰਨ ਅੱਸੀ ਦਾ ਹੀ ਲੋਨ ਕਰਾ ਦਾਂਗੇ ਜੀ।
ਲੈ ਮਿੱਤਰੋ, ਨੰਬਰ ਪੰਜਾਬ, ਤਿੰਨ ਅੱਸੀ ਦਾ ਹੀ ਲੋਨ ਹੋ ਜੂ। ਚੱਕ ਲਿਆ ਮੇਰਾ ਭਰਾ ਪੈਨ ਕਾਰਡ ਆਧਾਰ ਕਾਰਡ, ਥੋੜਾ ਕਿਰਾਇਆ ਲੈ ਆਇਓ। ਠੀਕ ਹੈ, ਤੇ ਬਾਈ ਇੱਕ ਆਫਰ ਹੋਰ ਦੇ ਦੇ ਹੁਣ, ਦੇ ਦਈਏ। ਆ ਜਿੰਨੀਆਂ ਵੀ ਗੱਡੀਆਂ ਨੂੰ ਦਿਖਾਈਆਂ ਨੇ ਹੁਣ ਤੱਕ, ਟੈਂਕੀ ਸਾਰਾ ਨਾ ਫੁੱਲ ਦੀ ਫੁੱਲ ਟੈਂਕੀ ਚਾਹੀਦੀ ਦੋ ਦਿਨ ਦਾ।
ਹਾਂਜੀ, ਚਲੋ ਦੋ ਦਿਨ ਦਾ ਕਰ ਲਓ ਜੀ, ਜਿਹੜਾ ਬੰਦਾ ਦੋ ਦਿਨਾਂ 'ਚ ਗੱਡੀ ਲੈ ਗਿਆ।
ਲੈ ਮਿੱਤਰੋ, ਦੋ ਦਿਨਾਂ ਦੇ ਵਿੱਚ ਜਿਹੜਾ ਵੀਰ ਕੋਈ ਗੱਡੀ ਲੈ ਕੇ ਜਾਊ, ਸ਼ੇਅਰ ਕਰਕੇ ਆਊ ਵੀਡੀਓ।
ਹਾਂਜੀ, ਅੱਜ ਅਠਾਈ ਤਰੀਕ ਹੈ ਜੀ, ਇਕੱਤੀ ਤਰੀਕ ਤੱਕ ਇਹ ਗੱਡੀਆਂ ਦੀ ਆਪਾਂ ਤੁਹਾਨੂੰ ਜਿਹੜੀ ਵੀ ਲਓਗੇ ਡੀਜ਼ਲ ਦੀ ਟੈਂਕੀ ਫੁੱਲ ਮਿਲੂਗੀ।
ਹਾਂਜੀ ਵੀਰੇ। ਲੈ ਮਿੱਤਰੋ, ਟੈਂਕੀ ਫੁੱਲ ਮਿਲੂਗੀ। ਆ ਜਿੰਨੇ ਵੀ ਹੁਣ ਤੱਕ ਤੁਹਾਨੂੰ ਆਪਾਂ ਗੱਡੀਆਂ ਦਿਖਾਈਆਂ ਨੇਗੀਆਂ, ਗੱਲਬਾਤ ਕਰ ਲਿਓ, ਡੀਲ ਬਹੁਤ ਸੋਹਣੀ ਹੋਣ ਵਾਲੀ ਹੈਗੀ। ਤੇ ਬਾਈ ਜਿੰਨੀਆਂ ਵੀ ਗੱਡੀਆਂ ਦਿਖਾਈਆਂ ਨੇ, ਰੇਟ ਬਾ ਕਮਾਲ ਨੇ ਬਾਈ, ਠੀਕ ਹੈ, ਗੱਲਬਾਤ ਕਰ ਲਿਓ। ਕਿਤੇ ਇਹ ਨਾ ਕਹੋ ਬਈ ਇਹ ਪੈਨ ਕਾਰਡ ਆਧਾਰ ਕਾਰਡ ਆ, ਵੀ ਸਾਨੂੰ ਸਵਿਫਟ ਵੀ ਚਾਹੀਦੇ ਪੈਨ ਕਾਰਡ ਆਧਾਰ ਦੇ।
ਹਾਂ ਇੱਕ
ਜਿਹਦੇ ਜਿੰਨਾ ਰੇਟ ਬੋਲਿਆਗਾ ਉਨਾ ਹੀ ਹੋਊਗਾ, ਜਿੰਨੀ ਡਾਊਨ ਪੇਮੈਂਟ ਦੱਸੀ ਗਈ ਆ ਉਨੀ ਡਾਊਨ ਪੇਮੈਂਟ ਹੋਊਗਾ ਨਾ ਜੀ।
ਹਾਂਜੀ ਬਾਈ ਜੀ,
ਠੀਕ ਹੈ, ਸਿਬਲ ਸਕੋਰ ਤੁਹਾਡਾ ਵਧੀਆ ਹੋਣਾ ਚਾਹੀਦਾ, ਕਿਤੇ ਇਹ ਨਾ ਕਹੋ ਵੀ ਸਾਢੇ ਛੇ ਸੌ ਵਾਲੇ ਦੇ ਹੋ ਜੂ ਲੋਨ ਸਿਬਲ ਸਕੋਰ ਤੇ ਵੀਰੇ।
ਸਾਢੇ ਛੇ ਸੌ ਵਾਲਾ ਕੁਛ ਪਰਸੈਂਟ ਬੈਂਕ ਵਾਲੇ ਚੈੱਕ ਕਰਦੇ ਆ ਬੰਦਾ ਵੀ ਵਾਕਈ ਕਿਸ਼ਤ ਭਰਨ ਯੋਗ ਆ, ਹਾਂ ਕਰ ਦਿੰਦੇ।
ਠੀਕ ਹੈ, ਇੰਟਰਸਟ ਵੀ ਵੱਧ ਲੱਗਦਾ ਫਿਰ ਇਹਦੇ।
ਨਹੀਂ, ਇੰਟਰਸਟ ਦਾ ਕੋਈ ਥੋੜਾ ਬਹੁਤੇ ਫਰਕ ਪੈਂਦਾ, ਕੋਈ ਜ਼ਿਆਦਾ ਨਹੀਂ ਹੈਗਾ ਜੀ।
ਠੀਕ ਹੈ,
ਇਹ ਸੱਤ ਸੌ ਪਲੱਸ ਵਾਲੇ ਦਾ ਅਗਲਾ ਬੈਂਕ ਖੁਸ਼ ਹੋ ਕੇ ਕਰ ਦਿੰਦੀ ਲੋਨ ਵੀ, ਜਿਵੇਂ ਕਹਿ ਦਈਏ ਵੀ।
ਠੀਕ ਹੈ। ਤਾਂ ਮਿੱਤਰੋ, ਸਿਬਲ ਸਕੋਰ ਤੁਹਾਡਾ ਘੈਂਟ ਹੋਣਾ ਚਾਹੀਦਾ, ਗੱਲਬਾਤ ਕਰ ਲਿਓ। ਅੱਗੇ ਇੱਧਰ ਨਿਸਾਨ ਵਾਲਿਆਂ ਦੀ ਸਨੀ ਆ ਗਈ, ਪੰਜਾਬ ਨੰਬਰ ਦੀ, ਚੌਦਾਂ ਮਾਡਲ।
ਚੌਦਾਂ ਮਾਡਲ ਆ ਜੀ, ਦੂਜੇ ਨਾਂ ਦੀ ਆ, ਐਕਸਐਲ ਮਾਡਲ ਆ, ਡਬਲ ਏਅਰ ਬੈਗ ਦੇ ਵਿੱਚ ਆ, ਜੋੜਾ ਟਾਇਰਾਂ ਦਾ ਨਵਾਂ ਤੇ ਜੋੜਾ ਹੈਗਾ ਸੱਠ ਪੈਸੇ।
ਹੂੰ ਡਬਲ ਏਅਰ ਬਾਈ। ਠੀਕ ਹੈ ਬਾਈ।
ਤੇ ਗੱਡੀ ਦੀ ਕੀਮਤ ਰੱਖੀ ਹੈ ਜੀ ਆਪਾਂ ਤਿੰਨ ਲੱਖ ਰੁਪਈਆ, ਤੇ ਗੱਡੀ ਤੇ ਡੇਢ ਲੱਖ ਦਾ ਕਰਾ ਦਾਂਗੇ ਜੀ ਲੋਨ ਵੀ।
ਲਓ ਮਿੱਤਰੋ, ਤਿੰਨ ਲੱਖ ਦੀ ਕੀਮਤ ਆ, ਡੇਢ ਲੱਖ ਦਾ ਹੋ ਜੂ ਲੋਨ। ਨਿਸਾਨ ਵਾਲਿਆਂ ਦੀ ਸਨੀ ਚੱਕ ਲਿਓ ਡੀਜ਼ਲ ਚ।
ਹਾਂਜੀ ਬਾਈ ਜੀ,
ਠੀਕ ਹੈ, ਗੱਲਬਾਤ ਕਰ ਲਿਓ, ਮੋਬਾਈਲ ਨੰਬਰ ਚੱਲ ਰਿਹਾ ਉਹ ਸਕਰੀਨ ਤੇ, ਗੱਲਬਾਤ ਕਰ ਲਿਓ। ਕਹਿੰਦੇ ਵਰਨਾ ਵਰਨਾ ਕਰੀ ਜਾਂਦੇ ਹੋ, ਆ ਚੱਕੋ ਪੰਜਾਬ ਨੰਬਰ ਦੀ ਵਰਨਾ, ਠੀਕ ਹੈ, ਇਹਦੇ ਬਿਨਾਂ ਨਹੀਂ ਸਰਨਾ।
ਹਾਂਜੀ ਬਾਈ ਜੀ, ਇਹ ਦੋ ਹਜ਼ਾਰ ਤੇਰਾਂ ਰਜਿਸਟ ਤੇਰਾਂ ਮਾਡਲ ਆ ਜੀ, ਇੱਕ ਪੁਆਇੰਟ ਛੇ ਐਸ ਐਕਸ ਮਾਡਲ ਆ, ਡਬਲ ਏਅਰ ਬੈਗ ਦੇ ਵਿੱਚ, ਕੰਪਨੀ ਅਲਾਏ ਵੀਲਾਂ ਵਾਲੀ, ਬਰਨਾਲਾ ਨੰਬਰ ਦੇ ਨਾਲ ਕਾਰ ਆ, ਵਰਨਾ ਫਲੂਇਡਿਕ।
ਠੀਕ, ਕੀ ਗੱਲਬਾਤ ਦੀ? ਹਾਂਜੀ, ਕੰਪਨੀ ਲਾਈਵ ਵਾਲੀ। ਹੂੰ
ਤੇ ਗੱਡੀ ਤੇ ਇੱਕ ਛੋਟੀ ਜੀ ਆਫਰ ਵੀ ਆ, ਆਫਰ ਛੋਟੀ ਵੀ ਨਹੀਂ ਵੱਡੀ ਆ।
ਅੱਛਾ, ਵੱਡੀ ਆ।
ਆਫਰ ਇਹ ਆ ਵੀ ਗੱਡੀ ਦੇ ਉੱਪਰ ਮੰਨ ਲਓ ਲੋਨ ਕਰਵਾਇਆ ਸੀ ਪਾਰਟੀ ਨੇ ਜਿੰਨਾਂ ਤੋਂ ਆਪਾਂ ਲਈ ਆ, ਤੇ ਜੇ ਕੋਈ ਬੰਦਾ ਵਧੀਆ ਲੋਨ ਭਰਨ ਵਾਲਾ ਵੀ ਹੋਵੇ ਤਾਂ ਆਪਾਂ ਲੋਨ ਸਮੇਤ ਵੀ ਕਾਰ ਗੱਡੀ ਦੇ ਦਾਂਗੇ ਜੀ।
ਠੀਕ ਹੈ ਬਾਈ, ਠੀਕ ਹੈ। ਇਹ ਮਤਲਬ ਉਹਨਾਂ ਦੇ ਨਾਂ ਤੇ ਟ੍ਰਾਂਸਫਰ ਹੋਈ, ਸਿੱਧਾ ਕਿਸ਼ਤਾਂ ਹੀ ਭਰਨੀਆਂ ਨੇ?
ਨਹੀਂ, ਸਿੱਧਾ ਕਿਸ਼ਤਾਂ ਭਰੀ ਜਾਊ, ਜਦੋਂ ਬੈਂਕ ਲੋਨ ਕਲੀਅਰ ਹੋ ਗਿਆ ਤੇ ਆਪਾਂ ਬੈਂਕ ਐਨ ਓ ਸੀ ਲੈ ਦਾਂਗੇ ਪਾਰਟੀ ਨੂੰ ਜੀ।
ਹੂੰ ਠੀਕ ਹੈ, ਮਤਲਬ ਕਿ ਉਹ ਆਪਣਾ ਫਾਈਲ ਖਰਚਾ ਚੱਕਿਆ ਗਿਆ।
ਜੇ ਬੰਦਾ ਮੰਨ ਲਓ ਵੀ ਲੋਨ ਟ੍ਰਾਂਸਫਰ ਕਰਾਊ ਤੇ ਖਰਚੇ ਫੇਰ ਪੈਣੇ ਆ ਜੀ, ਆਪਾਂ ਐਗਰੀਮੈਂਟ ਕਰਕੇ ਗੱਡੀ ਦੇ ਦਾਂਗੇ ਜੀ, ਤੇ ਕਿਸ਼ਤਾਂ ਜਿੰਨੀਆਂ ਹੋਣਗੀਆਂ ਬੰਦਾ ਪੇ ਕਰ ਦੂਗਾ।
ਹਾਂਜੀ। ਹੂੰ ਠੀਕ ਹੈ ਬਾਈ।
ਜਦੋਂ ਕਿਸ਼ਤਾਂ ਕਲੀਅਰ ਹੋ ਗਈਆਂ ਤੇ ਆਪਾਂ ਬੈਂਕ ਐਨਓਸੀ ਲੈ ਕੇ ਐਚਪੀ ਕੈਂਸਲ ਵੀ ਹੋ ਜੂ ਤੇ ਟ੍ਰਾਂਸਫਰ ਵੀ ਹੋ ਜੂ ਗੱਡੀ।
ਕਿੰਨੇ ਪੈਸੇ ਦੇ ਕੇ ਗੱਡੀ ਮਿਲ ਜੂ ਇਹ? ਬਾਕੀ ਲੋਨ ਕਿੰਨਾ ਹੋ ਜੂ ਦੱਸੋ।
ਇਹ ਲੱਖ ਰੁਪਈਆ ਦੇ ਕੇ ਗੱਡੀ ਮਿਲ ਜੂ ਜੀ।
ਹਾਂਜੀ।
ਚਾਰ ਲੱਖ ਦਸ ਹਜ਼ਾਰ ਇਹਦੀ ਟੋਟਲ ਕੀਮਤ ਆ, ਤਿੰਨ ਲੱਖ ਦਸ ਹਜ਼ਾਰ ਦੀਆਂ ਕਿਸ਼ਤਾਂ ਭਰਨੀਆਂ ਪੈਣਗੀਆਂ।
ਹੂੰ ਲੈ ਮਿੱਤਰੋ, ਤਿੰਨ ਲੱਖ ਦਸ ਹਜ਼ਾਰ ਦੇ ਕਿਸ਼ਤਾਂ ਭਰਨੇ ਪੈਣਗੀਆਂ, ਇੱਕ ਲੱਖ ਰੁਪਏ ਲੈ ਆਇਓ, ਠੀਕ ਹੈ, ਵਰਨਾ ਫਲੂਇਡਿਕ ਗੱਡੀ ਲੈ ਜਿਓ ਦੋ ਹਜ਼ਾਰ ਤੇਰਾਂ ਮਾਡਲ।
ਤੇਰਾਂ।
ਠੀਕ ਹੈ, ਗੱਲਬਾਤ ਕਰ ਲਿਓ, ਬਹੁਤ ਵਧੀਆ ਫੈਸਿਲਿਟੀ ਆ। ਜੇ ਕਿਸੇ ਵੀਰ ਦਾ ਸਿਬਲ ਸਕੋਰ ਘੱਟ ਆਗਾ, ਲੋਨ ਨਹੀਂ ਹੁੰਦਾ, ਵਰਨਾ ਗੱਡੀ ਲੈਣੀ ਆ, ਆ ਲੈ ਜਿਓ ਮੇਰਾ ਭਰਾ। ਠੀਕ ਹੈ, ਕੱਲਿਆਂ ਕਿਸ਼ਤਾਂ ਭਰ ਦਿਓ, ਹਨਾ ਵੀਰੇ?
ਹਾਂਜੀ ਬਾਈ ਜੀ,
ਤੁਹਾਡਾ ਫਾਈਲ ਫੁੱਲ ਖਰਚਾ ਜਿਹੜਾ ਇੰਸ਼ੋਰੈਂਸ ਇੰਸ਼ੋਰੈਂਸ ਦਾ ਹੁੰਦਾ ਸਭ ਚੱਕਿਆ ਗਿਆ ਨਾ ਬਾਈ?
ਸਭ ਖਰਚੇ ਬਚ ਪੱਚੀ ਹਜ਼ਾਰ ਦਾ ਜੀ, ਪਲੱਸ ਵਿਆਜ ਦਾ ਵੀ ਫਾਇਦਾ ਹੋਣਾ।
ਘੱਟੋ ਘੱਟ ਵੀਹ ਪੱਚੀ ਹਜ਼ਾਰ ਦਾ ਫਾਇਦਾ ਹੋ ਗਿਆ ਨਾ, ਫਿਰ ਵਿਆਜ ਦਾ ਹੀ ਫਾਇਦਾ ਹੋ ਗਿਆ। ਠੀਕ ਹੈ, ਬਾਕੀ ਗੱਲਬਾਤ ਕਰ ਲਿਓ, ਲੱਖ ਰੁਪਏ ਲੈ ਆਇਓ, ਉਦੋਂ ਬਾਅਦ ਲੈ ਜਾਓ ਗੱਡੀ ਤਿੰਨ ਲੱਖ ਦਸ ਹਜ਼ਾਰ ਦੀ, ਬਾਅਦ ਵਿੱਚ ਭਰਨਾ ਪਊ ਨਾ ਬਾਈ।
ਬਿਲਕੁਲ।
ਤਿੰਨ ਲੱਖ ਦਸ ਹਜ਼ਾਰ ਰੁਪਏ ਜੀ।
ਠੀਕ ਹੈ, ਗੱਲਬਾਤ ਕਰ ਲਿਓ, ਸਕਰੀਨ ਤੇ ਮੋਬਾਈਲ ਨੰਬਰ ਆ। ਅੱਗੇ ਬਾਈ ਸਕੋਡਾ ਲੋਰਾ ਆ ਗਈ।
ਸਕੋਡਾ ਜੀ ਦੋ ਹਜ਼ਾਰ ਦਸ ਮਾਡਲ ਆ ਬਾਈ।
ਠੀਕ ਹੈ ਬਾਈ,
ਪਹਿਲਾਂ ਗੱਲ ਦੱਸਦੀ, ਇਹਤੇ ਲੋਨ ਨਹੀਂ ਹੋਣਾ।
ਇੱਥੇ ਲੋਨ ਨਹੀਂ ਹੋਣਾ ਹੈਗਾ।
ਹਾਂ, ਦਸ ਮਾਡਲ, ਜਿਹੜੀ ਦਸ ਸਾਲ ਤੋਂ ਪੁਰਾਣੀ ਗੱਡੀ ਆ ਗਈ ਉਹ ਤੇ ਲੋਨ ਨਹੀਂ ਹੁੰਦਾ ਜੀ।
ਠੀਕ ਹੈ, ਉਹ ਤੇ ਲੋਨ ਨਹੀਂ ਹੁੰਦਾ ਹੈਗਾ।
ਤੇ ਆਟੋਮੈਟਿਕ ਗੱਡੀ ਆ ਤੇ ਗੱਡੀ ਸਾਰੀ ਓਰੀਜਨਲ ਆ, ਗੱਡੀ ਦੀ ਵੀ ਗਾਰੰਟੀ ਆ।
ਅੱਛਾ ਬਾਈ, ਹੈ ਵੀ ਬਹੁਤ ਆ ਯਾਰ, ਆਹ ਟਾਕੀ ਦੇਖੀ
ਟਾਕੀਆਂ ਦਾ ਇਹਦੀਆਂ ਮੈਂ ਕਿਹਾ ਵੀ ਪੂਰੀ ਘੈਂਟ ਗੱਲਬਾਤ ਆ, ਆਏ ਨਹੀਂ ਹੈਗਾ ਵੀ
ਬਾਈ, ਸੋਹਣੀ ਗੱਡੀ ਆ, ਅੰਦਰੋਂ ਵਧੀਆ ਇੰਟੀਰੀਅਰ ਪਿਆ, ਆਟੋਮੈਟਿਕ ਦੇ ਵਿੱਚ ਸਕੋਡਾ ਲੋਰਾ ਤੇ ਰੰਗ ਪੇਂਟ ਦੀ ਓਰੀਜਨਲ ਆ ਬਾਈ।
ਓਰੀਜਨਲ ਜੀ, ਬੰਪਰ ਛੱਡ ਕੇ ਸਾਰੀ ਕਾਰ ਓਰੀਜਨਲ ਆ, ਆਟੋਮੈਟਿਕ ਆ, ਦਸ ਮਾਡਲ ਆ, ਚੰਗੀ ਗੱਡੀ ਆ, ਛੇ ਹਜ਼ਾਰ ਨੰਬਰ ਆ ਜੀ।
ਦਸ ਮਾਡਲ ਆ, ਨੰਬਰ ਛੇ ਹਜ਼ਾਰ ਆ ਬਾਈ। ਠੀਕ ਹੈ, ਤੇ ਬਾਈ ਆਹ ਹੋ ਜਾਊਗਾ ਆਹ?
ਹੋ ਜੂ ਹੋ ਜੂ ਜੀ।
ਠੀਕ ਹੈ, ਤੇ ਰੇਟ ਫਿਰ ਦੇ ਦਿਓ ਧਮਾਕੇ ਵਾਲਾ ਦਾ।
ਹਾਂਜੀ, ਰੇਟ ਧਮਾਕੇ ਦਾ ਦੋ ਲੱਖ ਚਾਲੀ ਹਜ਼ਾਰ ਦੀ ਕਾਰ ਦੇ ਦਾਂਗੇ ਜੀ।
ਦੋ ਲੱਖ ਚਾਲੀ ਹਜ਼ਾਰ ਦੀ। ਲੈ ਮਿੱਤਰੋ, ਦੋ ਲੱਖ ਚਾਲੀ ਹਜ਼ਾਰ ਦੀ ਸਕੋਡਾ ਲੋਰਾ ਗੱਡੀ ਲੈ ਜਾਓ ਜੇ ਕੋਈ ਵੀਰ ਆਟੋਮੈਟਿਕ ਗੱਡੀ ਲੈਣਾ ਚਾਹੁੰਦਾ ਹੈਗਾ।
ਹਾਂਜੀ ਬਾਈ ਜੀ।
ਠੀਕ ਹੈ, ਆਹ ਲੈ ਜਾਓ ਗੱਡੀ, ਗੱਲਬਾਤ ਤੁਸੀਂ ਕਰ ਲਿਓ। ਵੀਰੇ ਇੱਕ ਵਾਰੀ ਨਾ ਆਪਣਾ ਐਡਰੈਸ ਮਾੜਾ ਦੱਸ ਦਿਓ ਜੀ।
ਐਡਰੈਸ ਆ ਬਾਈ ਜੀ ਆਪਣਾ ਪਿੰਡ ਦੱਦਾਹੂਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਹੂੰ ਠੀਕ ਹੈ ਬਾਈ।
ਰਾਏਕੋਟ ਤੋਂ ਅੱਠ ਕਿਲੋਮੀਟਰ ਬਰਨਾਲਾ ਰੋਡ ਤੇ ਪਿੰਡ ਆ ਦੱਦਾਹੂਰ। ਨਹਿਰ ਦਾ ਪੁਲ ਬਹੁਤ ਮਸ਼ਹੂਰ ਆ, ਪੁਲ ਦੇ ਉੱਪਰ ਹੀ ਆਪਣਾ ਕਾਰ ਬਾਜ਼ਾਰ ਆ ਜੀ। ਠੀਕ ਆ।
ਲੈ ਮਿੱਤਰੋ, ਗੱਲਬਾਤ ਕਰ ਲਿਓ, ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਤੇ ਬਾਈ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਈ ਵੀਡੀਓ ਕਿਵੇਂ ਲੱਗੀ ਇਹ ਜ਼ਰੂਰ ਦੱਸਿਓ। ਤੇ ਬਾਕੀ ਬਹੁਤ ਘੈਂਟ ਰੇਟ ਦਿੱਤੇ ਬਾਈ ਤੁਸੀਂ, ਰੂਹ ਖੁਸ਼ ਕਰਤੀ।
ਹਾਂਜੀ ਬਾਈ,
ਠੀਕ ਹੈ, ਤੇ ਬਾਕੀ ਗੱਲਬਾਤ ਤੁਸੀਂ ਕਰ ਲਿਓ ਬਾਈ ਫੋਨ ਤੇ।
ਅੱਗੇ ਵੀ ਆਪਾਂ ਘੈਂਟ ਘੈਂਟ ਕਾਰਾਂ ਲੈ ਕੇ ਆਉਂਦੇ ਰਵਾਂਗੇ ਤੇ ਨਵੀਆਂ ਤੁਹਾਨੂੰ ਕਾਰਾਂ ਦਿੰਦੇ ਰਵਾਂਗੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਤੇ ਬਹੁਤ ਵਧੀਆ ਲੱਗਿਆ ਬਾਈ ਨਾਲ ਗੱਲ ਕਰਕੇ ਤੇ ਬਾਈ ਬਣੇ ਰਹੋ ਆਪਣੇ ਪੇਜ ਉੱਤੇ। ਸਤਿ ਸ਼੍ਰੀ ਅਕਾਲ ਜੀ।